ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਝਾੜੂ ਤੇ ਨਮਕ ਕਿਉਂ ਦਾਨ ਕੀਤਾ ਜਾਂਦਾ ਹੈ, ਇਸ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਕਿਹੜੇ ਬਦਲਾਵ ਹੁੰਦੇ ਹਨ ਤੇ ਕਿਹੜੇ ਦੁੱਖ ਦਰਦ ਦੂਰ ਹੋ ਜਾਂਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡਾ ਜੀਵਨ ਸੁਖਾਲਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਇਹ ਦੋ ਚੀਜ਼ਾਂ ਦਾ ਦਾਨ ਹੁੰਦਾ ਹੋਇਆ ਵੇਖਿਆ ਹੋਵੇਗਾ, ਕਿਉਂਕਿ ਸਾਧ ਸੰਗਤ ਜੀ, ਜੇਕਰ ਉਹ ਦੋ ਚੀਜ਼ਾਂ ਨੂੰ ਤੁਸੀਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਦਾਨ ਕਰਦੇ ਹੋ, ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁੱਖ ਹੁੰਦੇ ਹਨ ਉਹ ਸਾਰੇ ਹੀ ਕੱਟੇ ਜਾਂਦੇ ਹਨ। ਇਹਨਾਂ ਦੋ ਚੀਜ਼ਾਂ ਨੂੰ ਦਾਨ ਕਰਨ ਦੇ ਨਾਲ ਸਾਡੇ ਕਿਹੜੇ-ਕਿਹੜੇ ਦੁੱਖ ਤਕਲੀਫਾਂ ਕੱਟੇ ਜਾ ਸਕਦੇ ਹਨ ਤੇ ਸਾਨੂੰ ਕਿਉਂ ਦਾਨ ਕਰਨੀਆਂ ਚਾਹੀਦੀਆਂ ਹਨ ਇਹ ਚੀਜ਼ਾਂ, ਇਹ ਸਾਰੇ ਹੀ ਵਿਚਾਰ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਕਈ ਵਾਰ ਸਾਨੂੰ ਕੋਈ ਨਾ ਕੋਈ ਦੁੱਖ ਤਕਲੀਫ ਹੁੰਦਾ ਹੈ, ਜਿਸ ਦੇ ਨਾਲ ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ, ਉੱਥੇ ਆਪਾਂ ਜਾ ਕੇ ਦਵਾਈ ਲੈਂਦੇ ਹਾਂ, ਇਲਾਜ ਕਰਵਾਉਂਦੇ ਹਾਂ, ਪਰ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਈ ਵਾਰ ਤਾਂ ਆਪਾਂ ਕਈ ਜਗ੍ਹਾ ਤੇ ਜਾ ਕੇ ਥੱਕ ਹਾਰ ਵੀ ਜਾਂਦੇ ਹਾਂ, ਪਰ ਮੰਨਦੇ ਹਾਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਹਰ ਇੱਕ ਬਿਮਾਰੀ ਦੇ ਇਲਾਜ ਦੇ ਲਈ ਡਾਕਟਰੀ ਇਲਾਜ ਬੜਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਈ ਤਾਂ ਲੋਕ ਹਨ ਕਈ ਚੀਜ਼ਾਂ ਨੂੰ ਲੈ ਕੇ ਵਹਿਮਾਂ ਭਰਮਾਂ ਵਿੱਚ ਪੈ ਜਾਂਦੇ ਹਨ। ਜੇ ਉਹਨਾਂ ਦੇ ਨਾਲ ਕੁਝ ਹੋ ਜਾਂਦਾ ਹੈ ਤਾਂ ਉਹ ਹੱਥ ਹੌਲੇ ਕਰਵਾਉਣ ਲੱਗ ਜਾਂਦੇ ਹਨ, ਡਾਕਟਰ ਦੀ ਸਲਾਹ ਨਹੀਂ ਲੈਂਦੇ, ਜਿੱਥੋਂ ਸਾਧ ਸੰਗਤ ਜੀ ਉਹਨਾਂ ਦੀ ਪ੍ਰੋਬਲਮ ਫਿਰ ਵੱਧ ਜਾਂਦੀ ਹੈ। ਜੇਕਰ ਅਸੀਂ ਇਹ ਦੋ ਚੀਜ਼ਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਦਾਨ ਕਰਦੇ ਹੀ ਰਹਿੰਦੇ ਹਾਂ, ਜਿਹੜੇ ਆਪਣੇ ਦੁੱਖ ਤਕਲੀਫ ਹਨ ਉਹ ਸਾਰੇ ਹੀ ਫਿਰ ਦੂਰ ਹੋ ਜਾਂਦੇ ਹਨ। ਕਈ ਵਾਰ ਸਾਧ ਸੰਗਤ ਜੀ, ਜੇਕਰ ਇਹਨਾਂ ਦੋ ਚੀਜ਼ਾਂ ਨੂੰ ਅਸੀਂ ਦਾਨ ਕਰਦੇ ਰਹੀਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇਸੇ ਹੀ ਤਰ੍ਹਾਂ ਦੇ ਦੁੱਖ ਤਕਲੀਫ ਫਿਰ ਆਉਣਗੇ ਹੀ ਨਹੀਂ। ਜਿਵੇਂ ਅਸੀਂ ਗੱਲ ਕਰੀਏ ਜੀ ਝਾੜੂ ਤੇ ਲੂਣ ਦੀ, ਇਹ ਸਾਨੂੰ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਿਰ ਦੇ ਵਿੱਚ ਹੀ ਕਿਉਂ ਦਾਨ ਕਰਨਾ ਚਾਹੀਦਾ ਹੈ, ਕਿਸ ਸਮੇਂ ਦਾਨ ਕਰਨਾ ਚਾਹੀਦਾ ਹੈ? ਜੇਕਰ ਅਸੀਂ ਇਹ ਲੂਣ ਤੇ ਝਾੜੂ ਗੁਰਦੁਆਰਾ ਸਾਹਿਬ ਦੇ ਵਿੱਚ ਦਾਨ ਕਰਦੇ ਹਾਂ ਤਾਂ ਇਸ ਦੇ ਸਾਨੂੰ ਕੀ ਫਾਇਦੇ ਹੁੰਦੇ ਹਨ? ਜੇਕਰ ਅਸੀਂ ਨੁਕਸਾਨ ਦੀ ਗੱਲ ਕਰੀਏ ਤਾਂ ਸਾਧ ਸੰਗਤ ਜੀ, ਇਸ ਚੀਜ਼ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜੇਕਰ ਆਪਾਂ ਇਹ ਦੋ ਚੀਜ਼ਾਂ ਨੂੰ ਦਾਨ ਕਰਦੇ ਹਾਂ ਤਾਂ ਇਸ ਦੇ ਆਪਾਂ ਨੂੰ ਫਾਇਦੇ ਹੀ ਫਾਇਦੇ ਹੁੰਦੇ ਹਨ। ਸਭ ਤੋਂ ਵੱਡੀ ਗੱਲ ਤਾਂ ਜਦੋਂ ਅਸੀਂ ਇਹ ਦੋ ਚੀਜ਼ਾਂ ਦਾਨ ਕਰਦੇ ਹਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਜੋ ਵੀ ਸਰੀਰਕ ਦੁੱਖ ਹਨ, ਸਰੀਰਕ ਤੌਰ ਤੇ ਸਾਡੇ ਸਾਰੇ ਹੀ ਦੂਰ ਹੋ ਜਾਂਦੇ ਹਨ। ਜਿਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਆਪਣੇ ਸਰੀਰ ਤੇ ਕਿਤੇ ਵੀ ਕੋਈ ਗੱਠ ਹੋ ਜਾਂਦੀ ਹੈ ਜਾਂ ਗੰਢ ਬਣ ਜਾਂਦੀ ਹੈ, ਕਈ ਵਾਰ ਤਾਂ ਉਹ ਗੰਢ ਜਿਹੜੀ ਹੁੰਦੀ ਹੈ ਉਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੀ ਹੈ, ਪਰ ਕਈ ਵਾਰ ਆਮ ਨਾਰਮਲ ਹੀ ਆਪਣੇ ਸਰੀਰ ਤੇ ਗੰਢ ਬਣ ਜਾਂਦੀ ਹੈ, ਇੱਕ ਰਸੌਲੀ ਦੀ ਤਰ੍ਹਾਂ। ਜੇਕਰ ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰ ਕਹਿ ਦਿੰਦੇ ਹਨ ਇਹ ਕੋਈ ਡਰਨ ਵਾਲੀ ਗੱਲ ਨਹੀਂ ਹੈ, ਤੁਸੀਂ ਮੈਡੀਸਨ ਲੈ ਲਓ ਤੇ ਹੌਲੀ-ਹੌਲੀ ਕਰਕੇ ਫਰਕ ਪੈ ਜਾਵੇਗਾ। ਪਰ ਆਪਾਂ ਨੂੰ ਕਈ ਵਾਰ ਨਾ ਕਾਫੀ ਸਾਲ ਹੋ ਜਾਂਦੇ ਹਨ, ਆਪਾਂ ਨੂੰ ਉਸ ਚੀਜ਼ ਦੀ ਦਵਾਈ ਦਾ ਕੋਈ ਵੀ ਫਰਕ ਨਹੀਂ ਪੈਂਦਾ ਤੇ ਨਾ ਹੀ ਸਾਡੀ ਗੰਢ ਠੀਕ ਹੁੰਦੀ ਹੈ। ਆਪਾਂ ਕਾਫੀ ਦਵਾਈਆਂ ਵੀ ਲੈਂਦੇ ਹਾਂ। ਕਈ ਵਾਰ ਆਪਾਂ ਨੂੰ ਆਪਣੇ ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਹੋਰ ਡਾਕਟਰ ਦੱਸ ਦਿੰਦੇ ਹਨ ਕਿ ਇੱਥੇ ਜਾ ਕੇ ਤੁਸੀਂ ਇਲਾਜ ਕਰਵਾ ਲਓ, ਤੁਹਾਡੀ ਜਿਹੜੀ ਗੰਢ ਹੈ ਉਹ ਸਾਰੀ ਖੁਰ ਜਾਵੇਗੀ। ਇਸ ਤਰ੍ਹਾਂ ਡਾਕਟਰ ਤੋਂ ਦਵਾਈ ਲੈਣ ਦੇ ਨਾਲ ਸਾਨੂੰ ਕੋਈ ਵੀ ਫਰਕ ਫਿਰ ਨਹੀਂ ਪੈਂਦਾ। ਬਹੁਤ ਸਿਆਣਾ ਡਾਕਟਰ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸਾਨੂੰ ਕਈ ਭੈਣ ਭਰਾ ਸਲਾਹਾਂ ਦੇਣ ਲੱਗ ਜਾਂਦੇ ਹਨ, ਪਰ ਫਿਰ ਵੀ ਅਸੀਂ ਉਸ ਡਾਕਟਰ ਦੇ ਕੋਲ ਵੀ ਜਾਂਦੇ ਹਾਂ। ਜਿੱਥੇ ਵੀ ਸਾਨੂੰ ਕੋਈ ਦੱਸਦਾ ਹੈ, ਹਰ ਇੱਕ ਜਗ੍ਹਾ ਤੇ ਜਾ ਕੇ ਵੇਖ ਲੈਂਦੇ ਹਾਂ, ਪਰ ਫਰਕ ਨਹੀਂ ਪੈਂਦਾ। ਉਸ ਸਮੇਂ ਜੇਕਰ ਤੁਹਾਡੇ ਸਰੀਰ ਤੇ ਕਿਤੇ ਗੰਢ ਬਣ ਜਾਂਦੀ ਹੈ ਤਾਂ ਕੋਈ ਰਸੌਲੀ ਟਾਈਪ ਦੀ ਵੀ ਹੋ ਜਾਂਦੀ ਹੈ, ਪਰ ਤੁਹਾਡੇ ਦਿਮਾਗ ਵਿੱਚ ਹਮੇਸ਼ਾ ਹੀ ਇਹ ਗੱਲ ਖਟਕਦੀ ਰਹਿੰਦੀ ਹੈ ਕਿ ਇਹ ਕੋਈ ਬਿਮਾਰੀ ਵੱਡੀ ਨਾ ਹੋ ਜਾਵੇ। ਹਮੇਸ਼ਾ ਹੀ ਦਿਮਾਗ ਜਿਹੜਾ ਹੈ ਉੱਥੇ ਹੀ ਲੱਗਿਆ ਰਹਿੰਦਾ ਹੈ ਤੇ ਕਈ ਵਾਰ ਤਾਂ ਇਹੋ ਜਿਹੇ ਲੋਕ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਜਾਂਦੇ ਹਨ ਤੇ ਜਦੋਂ ਟੈਸਟ ਕਰਵਾਉਣ ਲੱਗ ਜਾਂਦੇ ਹਨ ਤੇ ਟੈਸਟ ਦੇ ਵਿੱਚ ਵੀ ਕੁਝ ਨਹੀਂ ਆਉਂਦਾ। ਕੋਈ ਡਾਕਟਰ ਤਾਂ ਕਹਿ ਦਿੰਦੇ ਹਨ ਇਸ ਦਾ ਸੈਂਪਲ ਭੇਜ ਕੇ ਟੈਸਟ ਕਰਵਾਉਣਾ ਚਾਹੀਦਾ ਹੈ। ਜੇਕਰ ਉਹ ਨਾਰਮਲ ਹੀ ਇੱਕ ਗੰਢ ਹੈ ਤਾਂ ਸਾਧ ਸੰਗਤ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਫਿਰ ਮੰਦਰ ਦੇ ਵਿੱਚ ਲੂਣ ਤੇ ਝਾੜੂ ਦਾ ਦਾਨ ਜ਼ਰੂਰ ਕਰਕੇ ਆਇਆ ਕਰੋ, ਕਿਉਂਕਿ ਤੁਹਾਨੂੰ ਡਾਕਟਰ ਦੀ ਮੈਡੀਸਨ ਤੋਂ ਵੱਧ ਫਾਇਦਾ ਇਸ ਚੀਜ਼ ਤੋਂ ਹੋ ਜਾਵੇਗਾ। ਜੇਕਰ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਗੁਰਦੁਆਰਾ ਸਾਹਿਬ ਜਾਂ ਮੰਦਰ ਦੇ ਵਿੱਚ ਕਰਦੇ ਹੋ ਤਾਂ ਇਸ ਤੋਂ ਇਲਾਵਾ ਸਾਧ ਸੰਗਤ ਜੀ, ਰਿਲੇਟਿਵਸ ਦੇ ਵਿੱਚ ਵੀ ਉਹਨਾਂ ਦੇ ਇੱਕ ਛੋਟੀ ਜਿਹੀ ਕਹਿੰਦੇ ਕਿ ਗੰਢ ਬਣੀ ਹੋਈ ਸੀ ਗਰਦਨ ਤੇ ਕੋਲ ਕੰਨ ਵਾਲੀ ਸਾਈਡ ਤੇ। ਉਹਨਾਂ ਨੇ ਬੜਾ ਹੀ ਜ਼ਿਆਦਾ ਡਾਕਟਰਾਂ ਦੇ ਕੋਲ ਚੈੱਕਅਪ ਕਰਵਾਏ, ਬੜਾ ਹੀ ਜ਼ਿਆਦਾ ਇਲਾਜ ਕਰਵਾਇਆ, ਪਰ ਉਹ ਗੰਢ ਜਿਹੜੀ ਸੀ ਨਾਰਮਲ ਹੀ ਬਣੀ ਹੋਈ ਸੀ, ਰਸੌਲੀ ਟਾਈਪ ਸੀ। ਉਹਨਾਂ ਡਾਕਟਰਾਂ ਨੇ ਕਹਿ ਦਿੱਤਾ ਜੀ ਇਸ ਦਾ ਕੋਈ ਡਰ ਨਹੀਂ, ਇੱਕ ਨਾਰਮਲ ਹੈ, ਤੁਸੀਂ ਮੈਡੀਸਨ ਲੈ ਲਓ, ਫਰਕ ਪੈ ਜਾਵੇਗਾ। ਪਰ ਉਹਨਾਂ ਨੇ ਕੋਈ ਡਾਕਟਰ ਹੀ ਨਾ ਛੱਡਿਆ। ਉਹ ਘਟਣ ਦੀ ਬਜਾਏ ਵੱਧਦੀ ਗਈ, ਕਾਫੀ ਵੱਡੀ ਹੋ ਗਈ, ਜਿਸ ਚੀਜ਼ ਨੂੰ ਲੈ ਕੇ ਪਰਿਵਾਰ ਵਾਲੇ ਕਾਫੀ ਟੈਨਸ਼ਨ ਵਿੱਚ ਆ ਗਏ। ਜਿਹੜੇ ਉਹ ਦਵਾਈਆਂ ਦੇ ਨਾਲ ਖੁਰਨੀ ਨਹੀਂ, ਤੁਹਾਨੂੰ ਫਰਕ ਨਹੀਂ ਪੈਣਾ ਤੇ ਇਸ ਦਾ ਉਹ ਆਪਰੇਟ ਹੀ ਕਈ ਕਹਿਣ ਲੱਗੇ ਕਿ ਕਰਵਾ ਲਓ।
ਤੇ ਉਸ ਪਰਿਵਾਰ ਨੇ ਆਪਰੇਟ ਨਹੀਂ ਕਰਵਾਇਆ। ਉਹਨਾਂ ਨੂੰ ਸੀ ਕਿ ਸਾਡਾ ਨਾਲ ਹੀ ਸਿਰ ਦਾ ਕੰਮ ਹੈ ਤੇ ਨਾਲ ਹੀ ਕੰਨ ਦਾ ਕੰਮ ਹੈ, ਜਿਸ ਕਰਕੇ ਉਹ ਪਰਿਵਾਰ ਆਪਰੇਸ਼ਨ ਤੋਂ ਡਰਦਾ ਸੀ। ਨਹੀਂ ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਇੱਕ ਪਰਿਵਾਰ ਨੇ ਪਿੰਡ ਦੇ ਵਿੱਚੋਂ ਹੀ ਉਹਨਾਂ ਦੇ ਨਾਲ ਲੱਗਦੇ ਘਰ ਵਾਲਿਆਂ ਨੇ ਹੀ ਦੱਸਿਆ ਕਿ ਜੇਕਰ ਤੁਸੀਂ ਸਾਡਾ ਕਹਿਣਾ ਮੰਨੋਗੇ ਤਾਂ ਅਸੀਂ ਤੁਹਾਨੂੰ ਕੁਝ ਦੱਸੀਏ। ਤੇ ਉਸ ਪਰਿਵਾਰ ਨੇ ਕਿਹਾ, ਹਾਂਜੀ ਤੁਸੀਂ ਦੱਸੋ, ਅਸੀਂ ਤਾਂ ਬਹੁਤ ਜ਼ਿਆਦਾ ਪੈਸੇ ਵੀ ਇਹਨਾਂ ਦਵਾਈਆਂ ਤੇ ਲਗਾ ਲਏ ਹਨ, ਟੈਸਟ ਕਰਵਾਏ ਹਨ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਸਾਨੂੰ ਤਾਂ ਬਸ ਫਰਕ ਪੈਣਾ ਚਾਹੀਦਾ ਹੈ, ਇਹ ਰਸੌਲੀ ਟਾਈਪ ਘਟਣੀ ਚਾਹੀਦੀ ਹੈ, ਪਰ ਇਹ ਸਾਡੀ ਗੰਢ ਅੱਗੇ ਤੋਂ ਵੀ ਵੱਧ ਚੁੱਕੀ ਹੈ। ਤਾਂ ਸਾਧ ਸੰਗਤ ਜੀ, ਘਰ ਦੇ ਨੇੜਿਓਂ ਹੀ ਉਸ ਪਰਿਵਾਰ ਨੇ ਦੱਸਿਆ। ਉਸ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਸੀ, ਉਸਨੇ ਦੱਸਿਆ ਕਿ ਤੁਸੀਂ ਲੂਣ ਦਾ ਪੈਕਟ, ਇੱਕ ਝਾੜੂ ਜਿਹੜਾ ਹੈ ਤੀਲਾਂ ਵਾਲਾ, ਉਹ ਲੈਣਾ ਹੈ। ਇਹ ਦੋ ਚੀਜ਼ਾਂ ਤੁਸੀਂ ਲੈ ਕੇ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਦਾਨ ਕਰ ਆਓ। ਇੱਕ ਵਾਰ ਕਰ ਲਓ, ਦੋ ਵਾਰ ਕਰ ਲਓ, ਤਿੰਨ ਵਾਰ ਦਾਨ ਕਰ ਲਓ, ਜਿੰਨੀ ਦੇਰ ਤੱਕ ਤੁਹਾਨੂੰ ਫਰਕ ਨਹੀਂ ਪੈਂਦਾ ਓਨੀ ਦੇਰ ਤੱਕ ਹੀ ਤੁਸੀਂ ਇਹਨਾਂ ਦੋਵਾਂ ਚੀਜ਼ਾਂ ਦਾ ਦਾਨ ਕਰ ਸਕਦੇ ਹੋ, ਤੁਹਾਨੂੰ ਫਰਕ ਪੈ ਜਾਵੇਗਾ। ਉਸ ਪਰਿਵਾਰ ਨੇ ਸਾਧ ਸੰਗਤ ਜੀ ਡਾਕਟਰਾਂ ਦੀਆਂ ਦਵਾਈਆਂ ਛੱਡ ਕੇ ਜਦੋਂ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕੀਤਾ ਤਾਂ ਉਹ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਚਾਰ ਸਾਲ ਹੋ ਗਏ ਸੀ ਡਾਕਟਰਾਂ ਦੇ ਵੱਲ ਧੱਕੇ ਖਾਂਦਿਆਂ ਨੂੰ, ਜਿੱਥੇ ਕਿਸੇ ਨੇ ਦੱਸਣਾ ਅਸੀਂ ਚਲੇ ਜਾਣਾ। ਛੇ ਮਹੀਨੇ ਲਗਾਤਾਰ ਕਹਿੰਦੇ ਕਿ ਦੋ ਵਾਰ ਮਹੀਨੇ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਜਿਹੜੀ ਉਹ ਕੰਨ ਦੇ ਲਾਗੇ ਗੰਢ ਸੀ, ਹੌਲੀ ਹੌਲੀ ਉਹ ਖੁਰਨੀ ਸ਼ੁਰੂ ਹੋ ਗਈ। ਛੇਆਂ ਮਹੀਨਿਆਂ ਦੇ ਵਿੱਚ ਬਿਲਕੁਲ ਹੀ ਖੁਰ ਗਈ। ਹੁਣ ਤਾਂ ਉੱਥੇ ਲੱਗਦਾ ਵੀ ਨਹੀਂ ਸੀ ਕਿ ਕੋਈ ਗੰਢ ਵਗੈਰਾ ਸੀ। ਕਹਿੰਦੇ ਕਿ ਸਾਡੇ ਜਿਹੜਾ ਇੱਥੇ ਜ਼ਖਮ ਸੀ ਉਹ ਬਿਲਕੁਲ ਠੀਕ ਹੋ ਗਿਆ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਸਰੀਰ ਤੇ ਕੋਈ ਅਜਿਹੀ ਪ੍ਰੋਬਲਮ ਹੈ ਜਿਹੜੀ ਦਵਾਈਆਂ ਨਾਲ ਠੀਕ ਨਹੀਂ ਹੋ ਰਹੀ, ਤੇ ਤੁਸੀਂ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰ ਦਿਓ। ਵੇਖ ਲੈਣਾ ਤੁਹਾਨੂੰ ਵੀ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਮੰਦਰ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਦਾਨ ਕਰ ਸਕਦੇ ਹੋ, ਜਿੱਥੇ ਤੁਹਾਡਾ ਮਨ ਮੰਨਦਾ ਹੈ ਉੱਥੇ ਹੀ ਦਾਨ ਕਰ ਸਕਦੇ ਹੋ ਇਹਨਾਂ ਦੋਹਾਂ ਚੀਜ਼ਾਂ ਦਾ, ਜਿਸ ਦੇ ਨਾਲ ਤੁਹਾਡੇ ਸਰੀਰ ਦੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇਸ ਤੋਂ ਇਲਾਵਾ ਜੇਕਰ ਤੁਹਾਨੂੰ ਚਮੜੀ ਦਾ ਰੋਗ ਹੈ ਜਾਂ ਖਾਰਸ਼ ਦੀ ਪ੍ਰੋਬਲਮ ਹੈ, ਜਿਵੇਂ ਸਕਿਨ ਤੇ ਖਾਰਸ਼ ਹੁੰਦੀ ਹੈ, ਜ਼ਖਮ ਬਣ ਜਾਂਦੇ ਹਨ, ਇਹੋ ਜਿਹੀ ਪ੍ਰੋਬਲਮ ਵੀ ਹੈ ਤਾਂ ਤੁਸੀਂ ਉਹ ਕੰਡੀਸ਼ਨ ਦੇ ਵਿੱਚ ਵੀ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਇਹ ਦੁੱਖ ਤਕਲੀਫ ਵੀ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਜਿਹੜਾ ਵੀ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਦਾ ਹੈ ਉਸਦੇ ਕੋਈ ਵੀ ਦੁੱਖ ਤਕਲੀਫ ਫਿਰ ਨਹੀਂ ਰਹਿ ਜਾਂਦੀ। ਸਾਧ ਸੰਗਤ ਜੀ, ਉਹ ਚੀਜ਼ ਕਾਲੇ ਤਿਲ ਹਨ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਚੀਜ਼ ਦਾ ਦਾਨ ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇੱਕ ਚੀਜ਼ ਦਾ ਹੋਰ ਵੀ ਦਾਨ ਕਰ ਸਕਦੇ ਹੋ।
ਉਹ ਚੀਜ਼ ਹੈ ਜੀ ਕਾਲੇ ਤਿਲ। ਕਾਲੇ ਤਿਲਾਂ ਦਾ ਦਾਨ ਵੀ ਕਰ ਸਕਦੇ ਹੋ। ਇਸ ਦੇ ਵੀ ਬੜੇ ਜ਼ਿਆਦਾ ਫਾਇਦੇ ਹੁੰਦੇ ਹਨ। ਕਾਲੇ ਤਿਲ ਕਦੋਂ ਤੇ ਕਿਸ ਸਮੇਂ ਦਾਨ ਕਰਨੇ ਹਨ? ਸਨਾਤਨ ਧਰਮ ਦੇ ਵਿੱਚ ਸਾਧ ਸੰਗਤ ਜੀ ਬੜੀ ਹੀ ਖਾਸ ਮਹੱਤਤਾ ਸੀ। ਇਸ ਦੇ ਨਾਲ ਕਿਹਾ ਜਾਂਦਾ ਹੈ ਜੇਕਰ ਦਿਨ ਦੇ ਹਿਸਾਬ ਨਾਲ ਦਾਨ ਕੀਤਾ ਜਾਵੇ ਤੇ ਤੁਹਾਨੂੰ ਬਹੁਤ ਹੀ ਫਾਇਦੇ ਮਿਲ ਜਾਣਗੇ, ਨਤੀਜੇ ਚੰਗੇ ਮਿਲਣਗੇ। ਗ੍ਰਹਿਾਂ ਤਾਰਾ ਮੰਡਲਾਂ ਦੇ ਅਨੁਸਾਰ ਇਹਨਾਂ ਦੇ ਨਾਲ ਦਿਨ ਜੁੜਿਆ ਹੁੰਦਾ ਹੈ। ਸਾਧ ਸੰਗਤ ਜੀ, ਕਈ ਲੋਕਾਂ ਦੇ ਕਹਿਣ ਅਨੁਸਾਰ ਵਿਸ਼ਵਾਸ ਹੁੰਦਾ ਹੈ ਉਹਨਾਂ ਦਾ, ਤੇ ਜੇਕਰ ਸਹੀ ਸਮੇਂ ਤੇ ਅਸੀਂ ਦਾਨ ਕਰਾਂਗੇ ਤਾਂ ਸਾਡਾ ਜਿਹੜਾ ਦਾਨ ਹੈ ਉਸ ਨੂੰ ਫਲ ਲੱਗ ਜਾਵੇਗਾ। ਹਫ਼ਤੇ ਦੇ ਸੱਤ ਦਿਨਾਂ ਦੀਆਂ ਆਪਣੀਆਂ ਆਪਣੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਕਹਿਣ ਤੋਂ ਭਾਵ ਹਰ ਇੱਕ ਦਿਨ ਅਲੱਗ-ਅਲੱਗ ਆਪਣੀ ਮਹੱਤਤਾ ਰੱਖਦਾ ਹੈ। ਕਿਹੜੇ ਦਿਨ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਕਿਹੜੇ ਦਿਨ ਕੀ ਨਹੀਂ ਕਰਨਾ ਚਾਹੀਦਾ। ਇਸ ਲਈ ਕਾਲੇ ਤਿਲਾਂ ਦਾ ਦਾਨ ਕਰਨ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਇਹਨਾਂ ਨੂੰ ਮੰਗਲਵਾਰ ਦੇ ਦਿਨ ਬਿਲਕੁਲ ਵੀ ਦਾਨ ਨਹੀਂ ਕਰਨਾ। ਜੇਕਰ ਤੁਸੀਂ ਮੰਗਲਵਾਰ ਨੂੰ ਕਾਲੇ ਤਿਲਾਂ ਦਾ ਦਾਨ ਕਰਦੇ ਹੋ ਤਾਂ ਅਸ਼ੁਭ ਪ੍ਰਭਾਵ ਤੁਹਾਡੇ ਤੇ ਪੈ ਜਾਵੇਗਾ। ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਤਾਂ ਕਿ ਤੁਹਾਡਾ ਨੁਕਸਾਨ ਨਾ ਹੋ ਜਾਵੇ। ਤੇ ਨਾਲ ਹੀ ਨਾਲ ਵੀਰਵਾਰ ਨੂੰ ਵੀ ਕਾਲੇ ਤਿਲਾਂ ਦਾ ਦਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਵੀਰਵਾਰ ਦਾ ਦਿਨ ਭਗਵਾਨ ਵਿਸ਼ਨੂੰ ਨੂੰ ਕਹਿੰਦੇ ਹਨ ਕਿ ਸਮਰਪਿਤ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਤੁਹਾਡੀ ਚੰਗੀ ਕਿਸਮਤ ਜਿਹੜੀ ਹੈ ਉਸ ਦੇ ਲਈ ਤੁਹਾਨੂੰ ਕਹਿ ਰਹੇ ਹਾਂ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਹੈ ਆਪਣੇ ਸਰੀਰ ਪ੍ਰਤੀ ਜਾਂ ਆਪਣੇ ਕੰਮਕਾਰ ਸੰਬੰਧੀ, ਤੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਦਾ ਦਾਨ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ। ਤੁਸੀਂ ਇਸ ਉਪਾਅ ਨੂੰ ਕਰਕੇ ਵੇਖ ਲੈਣਾ, ਤੁਹਾਨੂੰ ਖੁਦ ਫਰਕ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਜੀ ਕਿ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਣ। ਧੰਨ ਧੰਨ baba deep singh ji ਸਾਰੇ ਹੀ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਬੱਚਿਆਂ ਨੂੰ ਆਪਣੇ ਨਾਲ ਜੋੜਨ, ਗੁਰਬਾਣੀ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।